ਸੋ ਪਿਆਰੇ ਦੋਸਤੋ, ਹਿੰਦੁਸਤਾਨ ਦੀ ਇੰਡਸਟਰੀ ਦਾ ਇੱਕ ਸਿਤਾਰਾ ਧਰਮਪਾਲ, ਜਿਹਨਾਂ ਨੂੰ ਪਿਆਰ ਨਾਲ ਧਰਮਪਾਲ ਕਹਿੰਦੇ ਸੀ, ਅੱਜ ਉਹਨਾਂ ਦਾ ਚੌਥਾ ਸੀ ਉਹਨਾਂ ਦਾ ਉਠਾਲਾ ਹੋਇਆ। ਮਗਰ ਉਹ ਜ਼ਿੰਦਾ ਦਿਲ ਇਨਸਾਨ, ਜ਼ਿੰਦਾ ਦਿਲ ਕਲਾਕਾਰ, ਹਰ ਫਿਲਮ ਦੇ ਵਿੱਚ ਜੋ ਵੀ ਕੰਮ ਕੀਤਾ ਬਾ ਕਮਾਲ ਕੀਤਾ ਹੈ ਔਰ ਇੱਕੋ ਹੀ ਪੈਕੇਜ ਦੇ ਵਿੱਚ ਸਭ ਕੁਝ ਸੀ ਉਹਨਾਂ ਦੇ। ਕਾਮੇਡੀ ਵੀ ਸੀ, ਹੀ ਮੈਨ ਤੇ ਸੀ ਵੀ, ਉਹਨਾਂ ਵਰਗੀ ਫਾਈਟ ਕੋਈ ਨਹੀਂ ਕਰ ਸਕਦਾ ਸੀ। ਇੱਕ ਵਾਰੀ ਸ਼ੈਟੀ ਜਿਹੜੇ ਬਿਲਕੁਲ ਉਸ ਤਰ੍ਹਾਂ ਦੇ ਹੁੰਦੇ ਸੀਗੇ, ਬਹੁਤ ਪੁਰਾਣੇ ਵਿਲਨ ਹੁੰਦੇ ਸੀ, ਉਹ ਸ਼ੈਟੀ ਜੀ ਨੇ ਇੱਕ ਵਾਰੀ ਆਪਣੀ ਇੰਟਰਵਿਊ ਦੇ ਵਿੱਚ ਕਿਹਾ ਕਿ ਤੁਹਾਨੂੰ ਕਿਸ ਕਲਾਕਾਰ ਦੇ ਨਾਲ, ਕਿਸ ਅਦਾਕਾਰ ਦੇ ਨਾਲ ਫਾਈਟ ਕਰਨ ਦੇ ਵਿੱਚ ਮਜ਼ਾ ਆਉਂਦਾ? ਕਹਿੰਦਾ ਸਿਰਫ ਇੱਕੋ ਹੀ ਹੈ, ਧਰਮਪਾਲ। ਜਦੋਂ ਫਾਈਟ ਕਰਦੇ ਤਾਂ ਪਤਾ ਲੱਗਦਾ ਕਿ ਪੰਚ ਵੱਜ ਰਿਹਾ। ਸੋ ਇਸ ਦੁਨੀਆ ਤੇ ਨਹੀਂ ਰਹੇ, ਉਹਨਾਂ ਦੇ ਲਈ ਆਪਣੇ ਦਿਲ ਤੋਂ, ਤਹਿ ਦਿਲ ਤੋਂ ਹੀ ਇੱਕ ਸ਼ਰਧਾਂਜਲੀ ਜ਼ਰੂਰ ਆਪਣੇ ਦੁਆਵਾਂ ਵਿੱਚ ਯਾਦ ਰੱਖਣਾ।